ਪਟਿਆਲਾ ਦੀ ਲੜਕੀ ਨੇ ਬਰਨਾਲਾ ਦੇ ਇੱਕ ਮੁੰਡੇ ਤੋਂ ਤੰਗ ਪ੍ਰੇਸ਼ਾਨ ਦੇ ਦੋਸ਼ ਲਗਾਏ ਹਨ। ਕੁੜੀ ਨੇ ਕਿਹਾ ਕਿ ਮੁੰਡੇ ਨੇ ਅਸ਼ਲੀਲ ਵੀਡੀਓ ਬਣਾ ਕੇ ਬਲੈਕਮੇਲ ਕਰ ਰਿਹਾ ਤੇ 2 ਲੱਖ ਦੀ ਮੰਗ ਵੀ ਕਰ ਰਿਹਾ ਹੈ। ਇਸ ਤੋਂ ਇਲਾਵਾ ਕੁੜੀ ਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੇ ਰੇਣ। ਪੀੜਿਤ ਕੁੜੀ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਕਿ ਉਸ ਦਾ ਬਚਾਅ ਕੀਤਾ ਜਾਵੇ। ਮੇਰਾ ਨਾਮ ਅਮਨਜੋਤ ਕੌਰ ਹੈ। ਮੈਂ ਪਟਿਆਲੇ ਤੋਂ ਹਾਂ। ਤੇ ਬਰਨਾਲੇ ਦਾ ਇਹ ਮੁੰਡਾ ਸੀ 6-7 ਮਹੀਨਿਆਂ ਤੋਂ ਮੇਰੇ ਲਿੰਕ 'ਚ ਸੀ ਤੇ ਮੇਰਾ ਡਿਵੋਰਸ ਹੋਇਆ ਸੀ। ਇਹਨੂੰ ਸਭ ਕੁਝ ਪਤਾ ਸੀ ਸ਼ੁਰੂ ਤੋਂ ਵੀ ਮੇਰਾ ਡਿਵੋਰਸ ਹੋਇਆ ਮੇਰੇ ਹਸਬੰਦ ਨੇ ਆਲਰੇਡੀ ਮੈਰਿ ਕਿਸੇ ਹੋਰ ਨਾਲ ਤੇ ਇਹਨੇ ਮੈਨੂੰ ਟਰਸਟ ਦਿਵਾਇਆ ਸੀ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ ਜਿਵੇਂ ਜਿਵੇਂ ਮੈਨੂੰ ਕਹਿੰਦਾ ਰਿਹਾ ਮੈਂ ਮੰਨੀ ਗਈ ਮੇਰੀ ਨਿਊਡ ਵੀਡੀਓ ਵਗੈਰਾ ਬਣਾਈ ਕਿਆ ਮੈਨੂੰ ਮੈਨੂੰ ਆਇਆ ਸੀ ਮੈਂ ਇਸ ਲਈ ਮੰਨੀ ਸੀ ਇਹਦੀ ਗੱਲ ਕਿਉਂਕਿ ਇਹ ਮੈਨੂੰ ਕਹਿੰਦਾ ਸੀ ਵੀ ਤੂੰ ਵੀ ਮੈਨੂੰ ਛੱਡਣਾ ਦਵੇਂ ਮੈਨੂੰ ਯਕੀਨ ਦਿਵਾ ਅੱਜ ਮੈਂ ਆਈ ਜਦੋਂ ਇਹਨਾਂ ਦੇ ਘਰ ਮੈਂ ਕਿਹਾ ਇੱਕ ਮਹੀਨੇ ਤੋ ਇਹਨੇ ਮੇ ਨਾਲ ਗੱਲ ਬੰਦ ਕਰ ਦਿੱਤੀ ਮੈਨੂੰ ਯੂਜ਼ ਕਰਦਾ ਰਿਹਾ ਹੋਟਲਾਂ ਚ ਲੈ ਕੇ ਜਾਂਦਾ ਰਿਹਾ ਤੇ ਅੱਜ ਜਦੋਂ ਮੈਂ ਇਹਦੇ ਘਰ ਆਈ ਤੇ ਇਹਦੀ ਭੈਣ ਨੇ ਸਮਝਣਾ ਨਹੀਂ ਮੇਰੇ ਤੇ ਹੱਥ ਚੱਕਿਆ ਮੈਂ 112 ਤੇ ਕਾਲ ਕੀਤੀ ਤੇ ਮੇਰੀ ਸਿਟੀ ਟੂ ਥਾਣੇ ਚ ਬਰਨਾਲੇ ਚ ਐਫ ਆਰ ਆਈ ਜਿੱਥੇ ਕੋਈ ਸੁਣਵਾਈ ਨਹੀਂ ਹੋਈ ਮੇਰੀ ਫਿਰ ਮੈਨੇ ਐਸ ਐਸ ਵੀ ਦਫਤਰ ਕੰਪਲੀਟ ਦਿੱਤੀ ਤੇ ਇਹ ਮੇਰੇ ਨੰਬਰ ਵੰਡ ਰਹੇ ਨੇ ਮੈਨੂੰ ਧਮਕੀਆਂ ਦਵਾ ਰਹੇ ਨੇ ਵੀ ਤੈਨੂੰ ਅਸੀਂ ਮਾਰ ਦਾਂਗੇ ਜਾਨੋ ਨਹੀਂ ਪੈਸੇ ਦੇ ਫਿਰ ਵੀਡੀਓ ਡਿਲੀਟ ਕਰੂੰਗਾ ਮੇਰੇ ਹੱਥ ਜੋੜ ਕੇ ਮੈਂਂਦੀਆ ਮੈਨੂੰ ਇਨਸਾਫ ਦੋ ਮੇਰ ਮਾਂ ਵਾਪੀ ਨਹੀਂ ਕਿ ਮੇਰਾ ਬਾਪ ਵੀ ਨਹੀਂ ਆਏਗਾ ਮੈਂ ਬਹੁਤ ਦੁਖੀ ਹਾਂ ਮੈਂ ਬਸ ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ ਤੇ ਪਹਿਲਾਂ ਕਹਿੰਦਾ ਸੀ ਵਿਆਹ ਕਰਾਉਂਗਾ ਤੇ ਸਿਟੀ ਠਾਣੇ ਚ ਰਿਟਰਨ ਜੇ ਵੀ ਮੇਰੇ ਕੋਲ ਹੈਗਾ ਜਿੱਤੇ ਇਹਨੇ ਗੱਲ ਕਹੀ ਹੈ ਇਹਦੇ ਘਰਦਿਆਂ ਨੇ ਐਮਸੀ ਨੇ ਸਾਰਿਆਂ ਨੇ ਵੀ ਅਸੀਂ ਵਿਆਹ ਕਰਾਵਾਂਗੇ ਆ ਦੇਖ ਲਓ ਸੋਹ ਨੂੰ ਫਿਰ ਮੁੱਕਰ ਗਈ ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾਵਾਂਗਾ ਕਹਿੰਦਾ ਕੁਝ ਵੀ ਕਰ ਲੈ ਤੂੰ ਐਸਐਸਪੀ ਦਫ਼ਤਰ ਇਹ ਬਰਨਾਲਾ ਐਸਐਸਪੀ ਦਫ਼ਤਰ ਦੀ ਕਾਰਵਾਈ ਕਹਿੰਦੇ ਨੇ ਵੀ ਹੋਏਗੀ ਮੈਂ ਜਾਣਦੀ ਆ ਕਿ ਕਾਰਵਾਈ ਹੋਵੇ ਉਹ ਤੇ ਉਹਨੇ ਜਿਵੇਂ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ ਮੈਨੂੰ ਤਾਂ ਪਹਿਲਾਂ ਹੀ ਧੋਖਾ ਮਿਲਿਆ ਹੋਇਆ ਸੀ ਮੇਰੇ ਘਰ ਵਾਲੇ ਤੋਂ ਮੈਂ ਦੂਸਰੀ ਵਾਰ ਉਹਤੇ ਯਕੀਨ ਕੀਤਾ ਸੀ ਵੀ ਜਿਵੇਂ ਉਹਨੇ ਮੈਨੂੰ ਬਲੈਕਮੇਲ ਕੀਤਾ ਜਿੰਨਾ ਜੋਗੀ ਮੈਂ ਹੈਗੀ ਸੀ ਉਹਨੂੰ ਦਿੱਤੇ ਪੈਸੇ ਵੀ ਉਹਤੇ ਹੁਣ ਬੰਦ ਦੀ ਕਾਰਵਾਈ ਹੋਵੇਗੀ ਪੈਸਿਆਂ ਦੀ ਮੰਗ ਕਰ ਰਹੀ ਸੀ 2 ਲੱਖ ਰੁਪਏ ਦੀ ਮੰਗ ਕਰਦਾ ਸੀ ਮੈਂ ਉਹਨਾਂ ਨੂੰ 70 ਹਜ਼ਾਰ ਦੇ ਦਿੱਤੇ ਆ ਕੈਸ਼ ਕਿਉਂਕਿ ਮੈਂ ਪਾਰਕ ਹਸਪੀਟਲ 'ਚ ਕੰਮ ਕਰਦੀ ਸੀ ਜੋ ਵੀ ਸੀ ਮੇਰਾ ਫੰਡ ਵਗੈਰਾ ਮੈਂ ਸਾਰਾ ਉਹਨੂੰ ਕਢਾ ਕੇ ਦਿੱਤਾ ਹੈ ਪਰਚਾ ਹੋਣਾ ਚਾਹੀਦਾ ਹੀ ਤੇ ਜਿਵੇਂ ਮੇਰੀ ਲਾਈਫ ਖਰਾਬ ਕੀਤੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਜਿਵੇਂ ਡਾਇਰੈਕਟ ਗੱਲ ਕਰਨ ਜਾਨੀਆ ਤਾਂ ਮੇਰੇ ਨਾਲ ਕੁੱਟਮਾਰ ਕਰਦੇ ਨੇ ਇੱਕ ਪੀਆ ਮੇਰੀ ਫਰੈਂਡ ਆਈ ਉਹ ਵੀ ਇਹਦੇ ਨਾਲ ਆ ਤੇ ਮੈਨੂੰ ਸਹਜਾਦ ਪੱਟੀ ਪੱਤ ਮੈਂ ਤਾਂ ਜਾਣਦੀ ਵੀ ਨਹੀਂ ਕੌਣ ਹੈ ਕੌਣ ਨਹੀਂ ਤੇ ਮੇਰੇ ਤੇ ਗਲਤ ਮਲਤ ਕੰਪਲੀਟਾ ਜੋੜ ਰਹੇ ਨੇ ਵੀ ਤੁਸੀਂ ਚਿੱਟਾ ਵੇਚਦੇ ਐ ਕਰਦੇ ਮੈਂ ਕਹਿੰਨੀ ਇੱਕ ਪ੍ਰੂਫ ਵੀ ਦੇਣ ਵੀ ਮੇਰਾ ਕੋਈ ਲਿੰਕ ਵੀ ਹੋਵੇ ਮੈਂ ਤਾਂ ਜਾਣਦੀ ਵੀ ਨਹੀਂ ਕਿਸੇ ਨੂੰ ਬਸ ਜਾਣ ਜਾਣ ਕੇ ਮੇਰੇ ਕੋਲ ਸਾਰੇ ਪ੍ਰੂਫ ਨੇ ਜੀ ਤੇ ਉਹ ਕੁੜੀ ਆਪ ਗਲਤ ਹੈ ਤੇ ਇਹਨਾਂ ਨਾਲ ਰਲ ਗਈ ਪਹਿਲਾਂ ਮੇਰੇ ਤੋਂ ਭੇਤ ਲੈ ਲੈ ਸਾਰੀ ਮੇਰੇ ਸਹੇਲੀ ਨੇ ਹੁਣ ਉਹਨਾਂ ਨਾਲ ਰਲ ਗਈ ਮੈਂ ਪਾਰਕੋ ਹਸਪੀਟਲ ਕੰਮ ਕਰਦੀ ਸੀ ਉੱਥੇ ਆਇਆ ਸੀ ਇਹ ਕਿਸੇ ਫਰੈਂਡ ਨਾਲ ਹਸਪੀਟਲ ਜਿੱਥੋਂ ਸਾਡੀ ਗੱਲ ਸ਼ੁਰੂ ਹੋਈ ਸੀ ਤੇ ਬਾਕੀ ਇਹਨੇ ਮੇਨਾਂ ਸ਼ੁਰੂ ਤੋਂ ਹੀ ਵਾਅਦਾ ਕੀਤਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ ਇਹਨਾਂ ਦੇ ਘਰ ਵੀ ਜਾਂਦੀ ਰਹੀ ਸੀ ਮੈਂ ਗੱਲ ਵੀ ਹੋਈ ਹੈ ਮੇਰੀ ਇਹਨਾਂ ਦੇ ਘਰ ਦੇ ਨਾਲ ਇਹਦੀ ਮੰਮੀ ਨਾਲ ਮੇਰੇ ਘਰ ਵੀ ਆਂਦਾ ਰਿਹਾ ਏ ਮੇਰੀ ਖੁਦ ਮੰਮਾ ਨਾਲ ਵੀ ਗੱਲ ਕਰਦਾ ਰਿਹਾ ਏ ਤੇ ਹੁਣ ਇਨਕਾਰ ਕਰਤਾ ਉਹਨੇ ਵੀ। ਪਰ ਇਸ ਤਾਂ ਉਹਨਾਂ ਨੇ ਮੇਰੇ ਨਾਲ ਕਰੋਨੀ ਨਹੀਂ ਹੈਗੀ ਮੈਨੂੰ ਪਤਾ ਈ। ਜੇ ਕਰਵਾ ਵੀ ਲਏਗਾ ਤਾਂ ਮੈਨੂੰ ਅੱਜ ਇੰਨੀਆਂ ਧਮਕੀਆਂ ਦੇ ਰਿਆ ਮੈਂ ਮੈਨੂੰ ਨਹੀਂ ਲੱਗਦਾ ਉਹ ਮੈਨੂੰ ਕੱਲ ਖੁਸ਼ ਰੱਖਣਗੇ ਜਾਂ ਕੁਝ। ਹਾਂਜੀ ਮੈਂ ਪਰਚਾ ਕਰਾਉਣਾ ਈ ਉਹਤੇ। ਕੱਲ ਅਮਨਜੋਤ कौर ਨਾਮ ਦੀ ਲੜਕੀ ਜੋ ਪਟਿਆਲੇ ਦੀ ਰਹਿਣ ਵਾਲੀ ਆ ਮੇਰੇ ਪੇਸ਼ ਹੋਈ ਜਿਹਨੇ ਸੱਭੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ ਉਹਦਾ ਅਸ਼ੋਸ਼ਨ ਕੀਤਾ ਹੈਗਾ। ਉਸਦੇ ਰਿਗਾਰਡਿੰਗ ਪੇਸ਼ ਹੋਈ ਸੀ ਜੋ ਮੈਂ ਦਰਖਾਸਤ ਉਹ ਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਹੈ ਉਹਦੀ ਪੜਤਾਲ ਤੇ ਜੋ ਬਣਦੀਆਂ ਕਾਰਵਾਈ ਕੀਤੀ ਜਾਏਗੀ ਨਹੀਂ ਬਿਲਕੁਲ ਸਾਰਿਆਂ ਦੀ ਜਾਂਚ ਹੋਊਗੀ ਜੇ ਉਹ ਪੇਸ਼ ਹੋਈ ਹੈ ਉਹਨਾਂ ਦੱਸਿਆ ਵੀ ਅਸੀਂ ਪਹਿਲਾਂ ਸਿਟੀ 2 ਜਿੱਤੀ ਸੀ ਵੀ ਕੋਈ ਕਾਰਵਾਈ ਨਹੀਂ ਫਿਰ ਇਸੇ ਲਈ ਮੈਂ ਚੇਂਜ ਕਰਕੇ ਇੰਚਾਰਜ ਸਾਈਬਰ ਸੈੱਲ ਨੂੰ ਕੀਤੀ ਹੈ ਉੱਥੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਹੋਗੀ ਮੇਰਾ ਨਾਮ ਜੀ ਸਿਮਰਨਜੀਤ ਸਿੰਘ ਮੈਂ ਸੋਸ਼ਲ ਵਰਕਰ ਹਾਂ ਜੀ ਮੋਹਾਲੀ ਤੋਂ ਜੀ ਮੈਂ ਇਦਾਂ ਦੇ ਮੁੱਦੇ ਬਹੁਤ ਸਾਹਮਣੇ ਲੈ ਕੇ ਆਂਦਾ ਜੀ ਨਾਲ ਕੋਈ ਤੱਕਾ ਹੋਵੇ ਹਰ ਇੱਕ ਮੁੱਦੇ ਦੀ ਮੈਂ ਗੱਲ ਕਰਦਾ ਪੰਜਾਬ ਦੀ ਜੀ ਅੱਜ ਇਹ ਭੈਣੇ ਇਨਸਾਫ ਦੀ ਲੈ ਕੇ ਆਸ ਲੈ ਕੇ ਆਈਏ ਕਿ ਮੈਨੂੰ ਇਨਸਾਫ ਮਿਲੇਗਾ ਇੱਕ ਵਿਸ਼ਾਲ ਨਾ ਦਾ ਮੁੰਡਾ ਜੋ ਕਿ ਬਰਨਾਲਾ ਦਾ ਰਹਿਣ ਵਾਲਾ ਹੈ ਇੱਕ ਨੰਬਰ ਗਲੀ ਹਨੂਮਾਨ ਦੇ ਲਾਗੇ ਘਰ ਉਹਦਾ ਅੰਦਰ ਦੇ ਨੀਅਰ ਬਾਟ ਤੇ ਉਹ ਬੰਦੇ ਨੇ ਕੀ ਕੀਤਾ ਉਹਨੂੰ ਜਦ ਕਿ ਸਾਰਾ ਕੁਝ ਪਤਾ ਸੀ ਕਿ ਇਹ ਐਦਾ ਆਲਰੇਡੀ ਡਿਵੋਰਸ ਚੱਲਦਾ ਜਾ ਵਿਆਹ ਸੀ ਉਹਨੂੰ ਸਾਰਾ ਕੁਝ ਪਤਾ ਸੀ ਪਹਿਲੇ ਦਿਨ ਤੋਂ ਹੀ ਜਿਸ ਟਾਈਮ ਤੋਂ ਪਟਿਆਲਾ ਦੀ ਗੱਲਬਾਤ ਚੱਲੀ ਇਹਨਾਂ ਦੀ ਉਸ ਤੋਂ ਬਾਅਦ ਉਸ ਮੁੰਡੇ ਨੇ ਚਾਂਸਾ ਦੇ ਕੇ ਲਾਰੇ ਲਾ ਕੇ ਕਿ ਮੈਂ ਤੇ ਨਾਲ ਵਿਆਹ ਕਰਾਵਾਂਗਾ ਪਰ ਉਹ ਕੁੜੀ ਨੂੰ ਯੂਜ਼ ਕਰਦਾ ਰਿਹਾ ਅਲੱਗ-ਅਲੱਗ ਹੋਟਲਾਂ 'ਚ ਜਿਵੇਂ ਕਿ ਬਰਨਾਲਾ ਦੀ ਗੱਲ ਕਰੀਏ ਬਰਨਾਲਾ ਮੋਹਾਲੀ ਸਾਰੇ ਕਿਤੇ ਨੂੰ ਯੂਜ਼ ਕਰਦਾ ਰਿਹਾ ਪਟਿਆਲਾ ਦੇ ਘਰ ਵੀ ਜਾਂਦਾ ਰਿਹਾ ਆਪਣੀ ਮਾਂ ਨਾਲ ਵੀ ਗੱਲ ਕਰਾਉਂਦਾ ਰਿਹਾ ਇਹਦੀ ਆਪਣੀ ਭੈਣ ਨਾਲ ਵੀ ਗੱਲ ਕਰਾਉਂਦਾ ਇੱਕ ਕੁੜੀ ਵਿੱਚ ਹੋਰ ਹੈ ਪ੍ਰੀਆ ਉਹਦੀ ਪੂਰੀ ਇਨਵੋਲਵਮੈਂਟ ਹੈ ਇੱਕ ਇਹਦੀ ਭੈਣ ਹੈ ਮੁੰਡੇ ਦੀ ਉਹਦੀ ਵੀ ਪੂਰੀ ਇਨਵੋਲਵਮੈਂਟ ਹੈ ਕਿ ਹੁਣ ਅੱਜ ਇਹ ਭੈਣ ਦਰਦਦਰ ਦੀ ਠੋਕਰਾਂ ਖਾ ਰਹੀ ਹੈ ਕਿ ਇਹਨੂੰ ਇਨਸਾਫ ਮਿਲੇ ਅਸੀਂ ਅੱਜ ਮਾਨਯੋਗ ਐਸਐਸਪੀ ਬਰਨਾਲਾ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਆਏ ਕਿ ਇਹਨੂੰ ਇਨਸਾਫ ਮਿਲਿਆ ਜਾਵੇ ਕਿ ਜਿਹੜਾ ਇਹਦੇ ਨਾਲ ਧੱਕਾ ਹੋ ਰਿਹਾ ਭੈਣ ਨੂੰ ਕਿਸੇ ਹੋਰ ਨਾਲ ਨਾ ਹੋਵੇ ਹੋਰ ਜਿਹੜੀਆਂ ਭੈਣਾਂ ਵੀਡੀਓ ਦੇਖਣਗੇ ਜਾਂ ਸੁਣਨਗੇ ਉਹਨਾਂ ਨੂੰ ਮੇਰੀ ਇਹੋ ਮੰਗ ਹੈ ਕਿਸੇ ਦੇ ਚਾਂਸੇ 'ਚ ਨਾ ਆਇਓ ਕਿਸੇ ਮੁੰਡੇ ਦੇ ਤੁਸੀਂ ਆਪਣਾ ਘਰ-ਵਾਰ ਦੇਖੋ ਅੱਜ ਦੇਖੋ ਇਹ ਭੈਣ ਕਿਵੇਂ ਦਰਦਾਂ ਦੇ ਠੋਕਰਾਂ ਖਾ ਰਹੀ ਏ ਅੱਜ মিডিਆ ਸਾਹਮਣੇ ਬਹੁਤ ਜਿਗਰਾ ਰੱਖ ਕੇ ਇੱਥੇ ਪਹੁੰਚਣਾ ਪੈਂਦਾ ਕੀ ਲੋਕ ਪਤ ਨਹੀਂ ਕਿੱਦਾਂ ਕਿੱਦਾਂ ਦੇ ਕਮੈਂਟ ਕਰਨਗੇ ਮੇਰੀ ਇੱਜ਼ਤ ਨੂੰ ਪਰ ਠੀਕ ਹੈ ਇਹਦੇ ਭੈਣ ਦਾ ਹੌਸਲਾ ਹੋਇਆ ਚਾਰ ਬੰਦੇ ਦੇਖਣਗੇ ਸੁਣਨਗੇ ਵੀ ਇਹਦੇ ਨਾਲ ਹੋਇਆ ਕਿ ਇਹ ਹੱਡ ਬੀਤੀ ਪੂਰਾ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਉਤੋਂ ਇਹ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਤੇਰੀਆਂ ਜਿਹੜੀਆਂ ਵੀਡੀਓ ਬਣਾਈਆਂ ਨੇ ਮੈਂ ਵਾਇਰਲ ਕਰੂੰਗਾ ਸੋਸ਼ਲ ਮੀਡੀਆ ਤੇ ਜੇ ਤੂੰ মিডিਆ ਸਾਹਮਣੇ ਗਈ ਤਾਂ ਤੈਨੂੰ ਮੌਤ ਦੇ ਘਾਟ ਉਤਾਰ ਦਵਾਂਗੇ ਐਦਾਂ ਦੇ ਥ੍ਰੈਟ ਦੇ ਰਹੇ ਦੀ ਮਾਂ ਨੂੰ ਕਹਿੰਦਾ ਤੂੰ ਚਿੱਟਾ ਵੇਚਦੀ ਐ ਇਹਦੀ ਭੈਣ ਦੀ ਮਾਂ ਨੂੰ ਕਹਿੰਦਾ ਤੂੰ ਚਿੱਟਾ ਵੇਚਦੀ ਮਤਲਬ ਉਹਨੂੰ ਡਰਾਣਾ ਧਮਕਾਣਾ ਸ਼ੁਰੂ ਕਰ ਦਿੱ ਇਦੇ ਘਰ ਦੀ ਰੈਕੀ ਕਰਦੇ ਪਏ ਨੇ ਉਲਟਾ ਮਤਲਬ ਦੇਖੋ ਇੱਕ ਤਾਂ ਚੋਰ ਨਾਲੇ ਚਤਰਾਇਆ ਇਦਾਂ ਦੇ ਕੰਮ ਕਰਦਾ ਪਿਆ ਮੁੰਡਾ ਵਿਸ਼ਾਲ ਜਿਹੜਾ ਨਾਰਾ ਮੈਂ ਤੁਹਾਨੂੰ ਫੋਟੋ ਵੀ ਦਿਖਾਉਣਾ ਉਹਦੀ ਇਹ ਮੁੰਡਾ ਜੀ ਜਿਹੜਾ ਇਸ ਟਾਈਮ ਆ ਥ੍ਰੈਟ ਕਰਦਾ ਪਿਆ ਤੇ ਇਹਨੂੰ ਬਲੈਕਮੇਲ ਕਰਦਾ ਪਿਆ ਪੈਸੇ ਦੇ ਦੇ ਨੇ ਤੇਰਾ ਤਾਂ ਇਲਜ਼ਾਮ ਬੁਰਾ ਹੋ ਗਿਆ ਵਿਚਾਰੀ 10000 ਰੁਪਏ ਦੀ ਜੌਬ ਕਰਦੀ ਹੋਊਗੀ ਕਿੱਥੋਂ ਪੈਸਾ ਦੇ ਦੋਗੀ ਇਹ ਡਰ ਦੀ ਅੱਜ ਸਾਬ ਦੇ ਕੰਪਲੀਟ ਦੇ ਕੇ ਸਾਨੂੰ ਪੂਰਾ ਉਹਨੇ ਭਰੋਸਾ ਦਿਵਾਇਆ ਕਿ ਤੁਹਾਡੀ ਬਣਦੀ ਕਾਰਵਾਈ ਜ਼ਰੂਰ ਹੋਏਗੀ